ਸਮਾਵੇਸ਼ ਨੂੰ ਉਤਸ਼ਾਹਿਤ ਕਰਨ ਦੇ ਵੱਡੇ ਯਤਨਾਂ ਦੇ ਹਿੱਸੇ ਵਜੋਂ ਏਅਰਲਾਈਨ IndiGo ਛੇਤੀ ਹੀ ਟਿਕਟ ਬੁਕਿੰਗ ਦੇ ਸਮੇਂ ਯਾਤਰੀਆਂ ਲਈ ਲਿੰਗ ਨਿਰਪੱਖ MX ਵਿਕਲਪ ਪੇਸ਼ ਕਰੇਗੀ, ਯਾਨੀ ਕਿ ਇਹ ਨਹੀਂ ਪੁੱਛਿਆ ਜਾਵੇਗਾ ਕਿ ਟਿਕਟ ਬੁੱਕ ਕਰਨ ਵਾਲਾ ਵਿਅਕਤੀ ਪੁਰਸ਼ ਹੈ ਜਾਂ ਔਰਤ। ਇਸ ਤੋਂ ਇਲਾਵਾ ਦੇਸ਼ ਦੀ ਸਭ ਤੋਂ ਵੱਡੀ ਏਅਰਲਾਈਨ ਦਾ ਉਦੇਸ਼ ਆਪਣੇ ਇੱਥੇ ਅਪਾਹਜ ਵਿਅਕਤੀਆਂ ਦੀ ਗਿਣਤੀ ਨੂੰ ਦੁੱਗਣਾ ਕਰਨਾ ਹੈ, ਜੋ ਇਸ ਦੁਆਰਾ ਨਿਯੁਕਤ ਕੀਤੇ ਗਏ ਨੇ। ਘਰੇਲੂ ਬਾਜ਼ਾਰ 'ਚ IndiGo ਦੀ 62% ਹਿੱਸੇਦਾਰੀ ਹੈ। IndiGo ਦੇ ਸਮੂਹ ਮੁੱਖ ਮਨੁੱਖੀ ਸਰੋਤ ਅਧਿਕਾਰੀ ਸੁਖਜੀਤ ਐਸ ਪਸਰੀਚਾ ਨੇ PTI ਨੂੰ ਦੱਸਿਆ ਕਿ ਏਅਰਲਾਈਨ ਆਪਣੇ ਯਾਤਰੀਆਂ ਲਈ ਬੁਕਿੰਗ ਦੇ ਸਮੇਂ MX ਵਿਕਲਪ ਪੇਸ਼ ਕਰੇਗੀ ਅਤੇ ਇਹ ਟਰਾਂਸਜੈਂਡਰਾਂ ਨੂੰ ਇੱਕ ਵਿਕਲਪ ਪ੍ਰਦਾਨ ਕਰੇਗੀ ਜੋ ਆਪਣੀ ਪਛਾਣ ਨਹੀਂ ਕਰਨਾ ਚਾਹੁੰਦੇ। ਫਿਲਹਾਲ ਬੁਕਿੰਗ ਪ੍ਰਕਿਰਿਆ ਦੌਰਾਨ ਏਅਰਲਾਈਨ ਦੀ ਵੈਬਸਾਈਟ ਤੇ ਮਰਦ ਅਤੇ ਫੀਮੇਲ ਵਿਕਲਪ ਉਪਲਬਧ ਨੇ। ਏਅਰ ਇੰਡੀਆ ਐਕਸਪ੍ਰੈਸ ਅਤੇ ਵਿਸਤਾਰਾ ਪਹਿਲਾਂ ਹੀ ਟਿਕਟ ਬੁਕਿੰਗ ਦੇ ਸਮੇਂ ਯਾਤਰੀਆਂ ਨੂੰ MX ਵਿਕਲਪ ਪੇਸ਼ ਕਰਦੀਆਂ ਨੇ। ਪਸਰੀਚਾ ਨੇ ਕਿਹਾ ਹੈ ਕਿ IndiGo ਨੇ LGBTQ ਭਾਈਚਾਰੇ ਲਈ ਕਈ ਪਹਿਲਕਦਮੀਆਂ ਨੂੰ ਲਾਗੂ ਕੀਤਾ ਹੈ, ਜਿਸ ਵਿੱਚ ਸਮੁਦਾਇ ਨਾਲ ਸੰਬੰਧਿਤ ਲੋਕਾਂ ਦੀ ਭਰਤੀ ਨੂੰ ਉਤਸ਼ਾਹਿਤ ਕਰਨ ਲਈ ਵਿਸ਼ੇਸ਼ ਪ੍ਰੋਗਰਾਮ ਸ਼ਾਮਲ ਨੇ। ਉਸ ਦੇ ਅਨੁਸਾਰ LGBTQ+ ਵਿਅਕਤੀਆਂ ਨੂੰ ਲਗਾਤਾਰ ਭਰਤੀ ਕੀਤਾ ਜਾ ਰਿਹਾ ਹੈ ਅਤੇ ਉਹ ਏਅਰਲਾਈਨ ਵਿੱਚ ਉਡਾਨ ਸਮੇਤ ਵੱਖ-ਵੱਖ ਨੌਕਰੀਆਂ ਵਿੱਚ ਕੰਮ ਕਰ ਰਹੇ ਨੇ।